ਡਾ.ਮਨਮੋਹਨ ਸਿੰਘ ਨੇ ਦੇਸ਼ ਦੇ ਨਾਲ-ਨਾਲ ਹਰ ਇੱਕ ਸਿੱਖ ਤੇ ਪੰਜਾਬੀ ਦਾ ਸਿਰ ਉੱਚਾ ਕੀਤਾ - ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਬਿਆਨੇ ਆਪਣੇ ਜਜ਼ਬਾਤ।
ਆਪਣੇ ਆਪ ਦੇ ਵਿੱਚ ਇੱਕ ਇੰਸਟੀਚਿਊਟ ਸੀ। ਇਸ ਮਹਾਨ ਮੁਲਕ ਦੇ 10 ਸਾਲ ਬਤੌਰ ਪ੍ਰਧਾਨ ਮੰਤਰੀ ਉਹਨੇ ਸੇਵਾ ਕੀਤੀ ਹੈ ਤੇ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡਾਕਟਰ ਮਨਮੋਹਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਰਤਾ ਲਈ ਉਠਾਏ ਸੀ, ਉਹ ਸਦਾ ਹੀ ਯਾਦ ਕੀਤੇ ਰਹਿਣਗੇ। ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਵਸੇ ਰਹਿਣਗੇ। ਭਾਵੇਂ ਉਹ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਹੈ, ਪਰ ਹਰ ਇੱਕ ਹਿੰਦੁਸਤਾਨੀ, ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ। ਖਾਸ ਕਰਕੇ punjab ਦੀ ਉਸ ਧਰਤੀ ਤੋਂ, ਜਿਨ੍ਹਾਂ ਨੇ punjab ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇੰਨਾ ਮਾਣ ਉੱਚਾ ਕੀਤਾ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਬਤੌਰ ਪ੍ਰਾਈਮ ਮਿਨਿਸਟਰ, ਉਹਨਾਂ ਦੀ ਸਾਦਗੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਿਦਵਾਨਤਾ, ਉਹ ਆਪਣੇ ਆਪ ਦੇ ਵਿੱਚ ਇੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ, ਅਰਥ ਸ਼ਾਸਤਰ ਦੇ ਵਿੱਚ, ਉਹਨਾਂ ਦੇ ਉੱਤੋਂ ਕੋਈ ਰੌਸ਼ਨ ਦਿਮਾਗ ਦੁਨੀਆ ਤੇ ਮੰਨਿਆ ਨਹੀਂ ਗਿਆ। ਇਸ ਕਰਕੇ ਉਹਨਾਂ ਦਾ ਜਿੱਥੇ ਸਾਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਾਟਾ ਹੈ, ਪਰ ਅੱਜ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ ਵਾਸੀ ਤੇ ਦੁਨੀਆ ਅੱਜ ਉਹਨਾਂ ਨੂੰ ਨਮਨ ਕਰ ਰਹੀ ਹੈ, ਉਹਨਾਂ ਨੂੰ ਦਿਲੋਂ ਸ਼ਰਧਾਂਜਲੀ ਭੇਟ ਕਰ ਰਹੀ ਹੈ। ਤੇ ਮੈਂ ਬਤੌਰ punjab ਸਰਕਾਰ ਦੇ ਵੱਲੋਂ, ਹਰ ਇੱਕ ਪੰਜਾਬੀ ਵੱਲੋਂ, ਉਹਨੇ punjab ਦਾ ਬਹੁਤ ਨਾਮ ਰੌਸ਼ਨ ਕੀਤਾ ਤੇ ਇੱਕ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਹਿਚਾਣ ਬਣਾਈ, ਸਾਡੀ ਦਸਤਾਰ ਦੀ, ਸਾਡੀ ਪੱਗ ਦੀ, ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ, ਔਰ ਸਿੱਖੀ ਸਰੂਪ ਦੀ। ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਇੱਥੇ ਸ਼ਰਧਾਂਜਲੀ ਭੇਟ ਕਰਦਾ।
ਡਾ.ਮਨਮੋਹਨ ਸਿੰਘ ਨੇ ਦੇਸ਼ ਦੇ ਨਾਲ-ਨਾਲ ਹਰ ਇੱਕ ਸਿੱਖ ਤੇ ਪੰਜਾਬੀ ਦਾ ਸਿਰ ਉੱਚਾ ਕੀਤਾ - ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਬਿਆਨੇ ਆਪਣੇ ਜਜ਼ਬਾਤ।
ਆਪਣੇ ਆਪ ਦੇ ਵਿੱਚ ਇੱਕ ਇੰਸਟੀਚਿਊਟ ਸੀ। ਇਸ ਮਹਾਨ ਮੁਲਕ ਦੇ 10 ਸਾਲ ਬਤੌਰ ਪ੍ਰਧਾਨ ਮੰਤਰੀ ਉਹਨੇ ਸੇਵਾ ਕੀਤੀ ਹੈ ਤੇ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡਾਕਟਰ ਮਨਮੋਹਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਰਤਾ ਲਈ ਉਠਾਏ ਸੀ, ਉਹ ਸਦਾ ਹੀ ਯਾਦ ਕੀਤੇ ਰਹਿਣਗੇ। ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਵਸੇ ਰਹਿਣਗੇ। ਭਾਵੇਂ ਉਹ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਹੈ, ਪਰ ਹਰ ਇੱਕ ਹਿੰਦੁਸਤਾਨੀ, ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ। ਖਾਸ ਕਰਕੇ punjab ਦੀ ਉਸ ਧਰਤੀ ਤੋਂ, ਜਿਨ੍ਹਾਂ ਨੇ punjab ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇੰਨਾ ਮਾਣ ਉੱਚਾ ਕੀਤਾ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਬਤੌਰ ਪ੍ਰਾਈਮ ਮਿਨਿਸਟਰ, ਉਹਨਾਂ ਦੀ ਸਾਦਗੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਿਦਵਾਨਤਾ, ਉਹ ਆਪਣੇ ਆਪ ਦੇ ਵਿੱਚ ਇੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ, ਅਰਥ ਸ਼ਾਸਤਰ ਦੇ ਵਿੱਚ, ਉਹਨਾਂ ਦੇ ਉੱਤੋਂ ਕੋਈ ਰੌਸ਼ਨ ਦਿਮਾਗ ਦੁਨੀਆ ਤੇ ਮੰਨਿਆ ਨਹੀਂ ਗਿਆ। ਇਸ ਕਰਕੇ ਉਹਨਾਂ ਦਾ ਜਿੱਥੇ ਸਾਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਾਟਾ ਹੈ, ਪਰ ਅੱਜ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ ਵਾਸੀ ਤੇ ਦੁਨੀਆ ਅੱਜ ਉਹਨਾਂ ਨੂੰ ਨਮਨ ਕਰ ਰਹੀ ਹੈ, ਉਹਨਾਂ ਨੂੰ ਦਿਲੋਂ ਸ਼ਰਧਾਂਜਲੀ ਭੇਟ ਕਰ ਰਹੀ ਹੈ। ਤੇ ਮੈਂ ਬਤੌਰ ਪੰਜਾਬ ਸਰਕਾਰ ਦੇ ਵੱਲੋਂ, ਹਰ ਇੱਕ ਪੰਜਾਬੀ ਵੱਲੋਂ, ਉਹਨੇ ਪੰਜਾਬ ਦਾ ਬਹੁਤ ਨਾਮ ਰੋਸ਼ਨ ਕੀਤਾ ਤੇ ਇੱਕ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਹਿਚਾਣ ਬਣਾਈ, ਸਾਡੀ ਦਸਤਾਰ ਦੀ, ਸਾਡੀ ਪੱਗ ਦੀ, ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ, ਸਿੱਖੀ ਸਰੂਪ ਦੀ। ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਇੱਥੇ ਸ਼ਰਧਾਂਜਲੀ ਭੇਟ ਕਰਦਾ।
ਡਾ.ਮਨਮੋਹਨ ਸਿੰਘ ਨੇ ਦੇਸ਼ ਦੇ ਨਾਲ-ਨਾਲ ਹਰ ਇੱਕ ਸਿੱਖ ਤੇ ਪੰਜਾਬੀ ਦਾ ਸਿਰ ਉੱਚਾ ਕੀਤਾ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਬਿਆਨੇ ਆਪਣੇ ਜਜ਼ਬਾਤ।
ਆਪਣੇ ਆਪ ਦੇ ਵਿੱਚ ਇੱਕ ਇੰਸਟੀਚਿਊਟ ਸੀ। ਇਸ ਮਹਾਨ ਮੁਲਕ ਦੇ 10 ਸਾਲ ਬਤੌਰ ਪ੍ਰਧਾਨ ਮੰਤਰੀ ਉਹਨੇ ਸੇਵਾ ਕੀਤੀ ਹੈ ਤੇ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡਾਕਟਰ ਮਨਮੋਹਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਰਤਾ ਲਈ ਉਠਾਏ ਸੀ, ਉਹ ਸਦਾ ਹੀ ਯਾਦ ਕੀਤੇ ਰਹਿਣਗੇ। ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਵਸੇ ਰਹਿਣਗੇ। ਭਾਵੇਂ ਉਹ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਹੈ, ਪਰ ਹਰ ਇੱਕ ਹਿੰਦੁਸਤਾਨੀ, ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ। ਖਾਸ ਕਰਕੇ ਪੰਜਾਬ ਦੀ ਉਸ ਧਰਤੀ ਤੋਂ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇੰਨਾ ਮਾਣ ਉੱਚਾ ਕੀਤਾ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਬਤੌਰ ਪ੍ਰਾਈਮ ਮਿਨਿਸਟਰ, ਉਹਨਾਂ ਦੀ ਸਾਦਗੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਿਦਵਾਨਤਾ, ਉਹ ਆਪਣੇ ਆਪ ਦੇ ਵਿੱਚ ਇੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ, ਅਰਥ ਸ਼ਾਸਤਰ ਦੇ ਵਿੱਚ, ਉਹਨਾਂ ਦੇ ਉੱਤੋਂ ਕੋਈ ਰੌਸ਼ਨ ਦਿਮਾਗ ਦੁਨੀਆ ਤੇ ਮੰਨਿਆ ਨਹੀਂ ਗਿਆ। ਇਸ ਕਰਕੇ ਉਹਨਾਂ ਦਾ ਜਿੱਥੇ ਸਾਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਾਟਾ ਹੈ, ਪਰ ਅੱਜ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ ਵਾਸੀ ਤੇ ਦੁਨੀਆ ਅੱਜ ਉਹਨਾਂ ਨੂੰ ਨਮਨ ਕਰ ਰਹੀ ਹੈ, ਉਹਨਾਂ ਨੂੰ ਦਿਲੋਂ ਸ਼ਰਧਾਂਜਲੀ ਭੇਟ ਕਰ ਰਹੀ ਹੈ। ਤੇ ਮੈਂ ਬਤੌਰ ਪੰਜਾਬ ਸਰਕਾਰ ਦੇ ਵੱਲੋਂ, ਹਰ ਇੱਕ ਪੰਜਾਬੀ ਵੱਲੋਂ, ਉਹਨੇ ਪੰਜਾਬ ਦਾ ਬਹੁਤ ਨਾਮ ਰੋਸ਼ਨ ਕੀਤਾ ਤੇ ਇੱਕ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਹਿਚਾਣ ਬਣਾਈ, ਸਾਡੀ ਦਸਤਾਰ ਦੀ, ਸਾਡੀ ਪੱਗ ਦੀ, ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ, ਸਿੱਖੀ ਸਰੂਪ ਦੀ। ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਇੱਥੇ ਸ਼ਰਧਾਂਜਲੀ ਭੇਟ ਕਰਦਾ।